ਹੈਲੋ, ਹਾਂਜੀ, Sat Sri akal ji. ਸਵਾਗਤ ਹੈ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਸੁਣਾਓ, ਕਿਵੇਂ ਹੋ ਸਾਰੇ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ ਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਆਪਾਂ ਵੀ ਠੀਕ ਠਾਕ ਹਾਂ ਜੀ। ਲੱਗੇ ਹਾਂ ਜੀ ਅੱਜ ਦੀ ਵੀਡੀਓ ਸ਼ੁਰੂ ਕਰਨ। ਦਿਨ ਹੋ ਗਿਆ ਜੀ ਅੱਜ ਸੋਮਵਾਰ ਦਾ ਤੇ ਟਾਈਮ ਜਿਹੜਾ ਹੋ ਗਿਆ ਸਵੇਰ ਦਾ ਟਾਈਮ ਇੱਥੇ ਹੋ ਗਿਆ ਜੀ ਸਾਢੇ ਨੌ ਦਾ। ਮੈਂ ਲੱਗੀ ਹਾਂ ਥੋੜ੍ਹੀ ਬਹੁਤੀ ਅੱਜ ਕਲੀਨਿੰਗ ਵਗੈਰਾ ਕਰਦੀ ਹਾਂ, ਜਿੱਦਾਂ ਇੱਕ ਇੱਕ ਰੂਮ ਦੀ ਕਰਕੇ ਕਲੀਨਿੰਗ ਕਰੂੰਗੀ, ਡੀਪ ਕਲੀਨਿੰਗ, ਤੇ ਫਿਰ ਆਪਾਂ ਬਾਅਦ ਵਿੱਚ ਕਰਾਂਗੇ। ਯਾਨੀ ਕਿ ਕਿਚਨ ਦੀ ਸਫਾਈ ਪਹਿਲਾਂ ਸਾਰੇ ਰੂਮ ਦੀ ਕਰੂੰਗੀ, ਕਿਉਂਕਿ ਕਿਚਨ 'ਤੇ ਟਾਈਮ ਬਹੁਤ ਜ਼ਿਆਦਾ ਲੱਗਣ ਵਾਲਾ ਤੇ ਕੁਛ ਕੁ ਮੈਂ ਚੀਜ਼ਾਂ ਲੈਣੀਆਂ ਸੀਗੀਆਂ, ਤਾਂ ਕਰਕੇ ਫਿਰ ਮੈਂ ਕਿਹਾ ਮੈਂ ਕਿਚਨ ਨੂੰ ਹਾਲੇ ਬਾਅਦ 'ਚ ਹੀ ਛੇੜੂੰਗੀ। ਨਾਲੇ ਕਿਉਂਕਿ ਮੌਸਮ ਚੰਗੀ ਤਰ੍ਹਾਂ ਸਾਫ਼ ਹੋਣਾ ਹੋ ਜਾਊਗਾ ਲੋਹੜੀ ਕਰਕੇ, ਆਪਾਂ ਥੋੜ੍ਹੀ ਬਹੁਤੀ ਜਿਹੜੀ ਕਲੀਨਿੰਗ ਕਰ ਲੈਂਦੇ ਹਾਂ। ਚਲੋ ਤੇ ਚਲੋ ਜੀ, ਹੁਣ ਮੈਂ ਪਹਿਲਾਂ ਤਾਂ ਇਸ ਰੂਮ ਦੀ ਜਿਹੜੀ ਕਲੀਨਿੰਗ ਕਰਕੇ ਹਟੀ ਹਾਂ ਤੇ ਹੁਣ ਇੰਨਾ ਜ਼ਿਆਦਾ ਖਲਾਰਾ ਪੈ ਗਿਆ ਨੀਚੇ, ਤੇ ਹੁਣ ਮੈਂ ਝਾੜੂ ਲਗਾਉਂਦੀ ਹਾਂ ਤੇ ਫਿਰ ਆਪਾਂ ਅਗਲੇ ਰੂਮ ਦੀ ਥੋੜ੍ਹੀ ਬਹੁਤੀ ਸੈਟਿੰਗ ਹੀ ਕਰਾਂਗੇ ਬਸ ਜਿਵੇਂ। ਤੇ ਬਾਕੀ ਤਕਰੀਬਨ ਹੀ ਸਾਫ਼ ਸੀਗੇ ਤੇ ਇੰਨਾ ਜ਼ਿਆਦਾ ਨਹੀਂ ਹੈਗਾ ਸੀ, ਕਿਉਂਕਿ ਜਦੋਂ ਮੌਸਮ ਚੇਂਜ ਹੋਊਗਾ ਨਾ, ਜ਼ਿਆਦਾਤਰ ਤਾਂ ਸਫਾਈ ਉਦੋਂ ਹੀ ਹੁੰਦੀ ਆ, ਹੈ ਨਾ, ਕਿਉਂਕਿ ਧੁੱਪਾਂ ਲੱਗਦੀਆਂ, ਕਿਉਂਕਿ ਨਾ ਜਿੱਦਾਂ ਧੁੰਦਾਂ ਧੁੰਦਾਂ ਪੈਂਦੀਆਂ ਕਰਕੇ ਉਹਦੇ ਕਰਕੇ ਥੋੜ੍ਹਾ ਜਿਹਾ ਸਿੱਲਣ ਦਾ ਮੌਸਮ ਹੋ ਜਾਂਦਾ ਤੇ ਫਿਰ ਉਸ ਤਰ੍ਹਾਂ ਸਫਾਈ ਨਹੀਂ ਹੁੰਦੀ ਗੀ, ਹੈ ਨਾ। ਵੈਸੇ ਤਾਂ ਚਲੋ ਮੈਂ ਕਿਤੇ ਹੀ ਮਿਸ ਕੀਤਾ ਹੋਊਗਾ, ਜਿੱਦਾਂ ਜਿਵੇਂ ਮੀਂਹ ਵਗੈਰਾ ਪੈ ਰਿਹਾ ਹੋਊਗਾ, ਨਹੀਂ ਤਾਂ ਤਕਰੀਬਨ ਹੀ ਮੈਂ ਹਰ ਰੋਜ਼ ਝਾੜੂ ਪੋਚਾ ਲਗਾਉਂਦੀ ਰਹੀ ਹਾਂ, ਪਰ ਫਿਰ ਵੀ ਉਹ ਜ਼ਿਆਦਾ ਸਿੱਲਣ ਜਿਹੀ ਹੋ ਜਾਂਦੀ ਆ। ਤੇ ਚਲੋ ਜੀ, ਹੁਣ ਆਪਾਂ ਲੱਗਦੇ ਹਾਂ ਆਪਣੇ ਕੰਮ ਧੰਦੇ ਤੇ ਦੇਖਦੀ ਹਾਂ। ਵੈਸੇ ਤਾਂ ਮੈਂ ਕੋਸ਼ਿਸ਼ ਆ ਵੀ ਮੈਂ ਇੱਕ ਇੱਕ ਰੂਮ ਕਰਕੇ ਹੀ ਸਾਫ਼ ਕਰੂੰਗੀ ਤੇ ਬਾਕੀ ਹਜੇ ਦੇਖਦੀ ਹਾਂ, ਜੇ ਮੂਡ ਬਣ ਗਿਆ ਤਾਂ ਹੋ ਸਕਦਾ ਵੀ ਨਿਬੇੜ ਲਾਂ, ਕਿਉਂਕਿ ਦਿਨ ਛੋਟੇ ਆ, ਫਿਰ ਤਾਂ ਔਖਾ ਹੋ ਜਾਂਦਾ। ਤੇ ਚਲੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਇਸ ਰੂਮ ਦੀ ਕਲੀਨਿੰਗ ਕਰ ਲਾਂ ਤੇ ਫਿਰ ਮਿਲਦੇ ਹਾਂ ਆਪਾਂ ਤੁਹਾਨੂੰ। ਤੇ ਹਾਂਜੀ, ਬਾਕੀ ਇੱਕ ਤਾਂ ਦਿਨ ਛੋਟੇ ਆ ਜੀ, ਇੱਕ ਠੰਡ ਆ ਤੇ ਵੀਡੀਓ ਬਣਾਉਣੀ ਬਹੁਤ ਔਖੀ ਹੋ ਜਾਂਦੀ ਆ। ਤੇ ਪਲੀਜ਼ ਤੁਹਾਨੂੰ ਰਿਕੁਐਸਟ ਆ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਜੇਕਰ ਤੁਸੀਂ ਲਾਈਕ ਕਰੋਗੇ, ਤੁਹਾਡੇ ਲਾਈਕ ਦੇ ਮੈਨੂੰ ਪੈਸੇ ਨਹੀਂ ਮਿਲਣੇ, ਸਿਰਫ ਮੈਨੂੰ ਹੌਸਲਾ ਹੀ ਮਿਲਣਾ ਕਿ ਤੁਸੀਂ ਮੇਰੀ ਵੀਡੀਓ ਪਸੰਦ ਕਰ ਰਹੇ ਹੋ, ਤਾਂ ਆਪਾਂ ਚਲੋ ਹੋਰ ਹੈ ਨਾ ਅੱਗੇ ਕੋਸ਼ਿਸ਼ ਕਰਦੇ ਹਾਂ ਵੀ ਉਸ ਤੋਂ ਵੀ ਵਧੀਆ ਹੈ ਨਾ ਵੀਡੀਓ ਪਾਈਏ। ਤੇ ਵੈਸੇ ਤਾਂ ਕਾਫੀ ਭੈਣ ਭਰਾ ਹੈਗੇ ਨੇ ਜਿਹੜੇ ਬਹੁਤ ਸਪੋਰਟ ਕਰ ਰਹੇ ਨੇ, ਪਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਤੇ ਚਲੋ ਜੀ, ਕਰਦੇ ਹਾਂ ਹੁਣ ਆਪਾਂ ਆਪਣੇ ਕੰਮ ਧੰਦੇ। ਹਾਂਜੀ, ਲਓ ਜੀ, ਆਪਾਂ ਲੱਗ ਗਏ ਸੀ ਇਸ ਰੂਮ ਦੇ ਵਿੱਚ, ਯਾਨੀ ਕਿ ਆਪਾਂ ਸੋਫਿਆਂ ਦੇ ਕਵਰ ਜਿਹੜੇ ਚੇਂਜ ਕਰ ਦਿੰਨੇ ਆ ਤੇ ਨਾਲੇ ਉੱਪਰੋਂ ਥੋੜ੍ਹਾ ਬਹੁਤਾ ਜਿਵੇਂ ਕੰਧਾਂ ਤੋਂ ਸਾਫ਼ ਕਰ ਦਿੰਨੇ ਆ।
ਵੈਸੇ ਛੱਤਾਂ ਮੈਂ ਪਹਿਲਾਂ ਯਾਨੀ ਕਿ ਛੱਤਾਂ ਤੋਂ ਸਾਫ਼ ਕਰ ਲਿਆ ਸੀਗਾ, ਕੱਲ੍ਹ ਹੀ ਝਾੜ ਲਈਆਂ ਸੀਗੀਆਂ ਛੱਤਾਂ, ਪਰ ਮੈਂ ਕੋਈ ਵੀਡੀਓ ਨਹੀਂ ਬਣਾਈ ਹੈਗੀ। ਅਤੇ ਬਸ ਨੀਚੋਂ ਕੰਧਾਂ ਤੋਂ ਥੋੜ੍ਹਾ ਬਹੁਤਾ ਸਾਫ਼ ਕਰ ਦਿਆਂਗੇ, ਕਿਉਂਕਿ ਆਪਣਾ ਸਾਡੇ ਥੋੜ੍ਹੇ ਜਿਹੇ ਇੱਕ ਤਾਂ ਪਾਣੀ ਨਰਮ ਆ ਅਤੇ ਇੱਕ ਪੇਂਟ ਵੀ ਨਹੀਂ ਹੋਇਆ, ਅਤੇ ਪੇਂਟ ਵੀ ਵੈਸੇ ਸਾਡੇ ਜ਼ਿਆਦਾ ਨਹੀਂ ਇੰਨਾ ਕੱਟਦਾ ਹੈਗਾ, ਯਾਨੀ ਕਿ ਇੰਨਾ ਵਧੀਆ ਨਹੀਂ ਆਉਂਦਾ, ਕਿਉਂਕਿ ਫਿਰ ਨਾ ਜਿੱਦਾਂ ਪੇਪੜੀਆਂ ਜਿਹੀਆਂ ਬਣ ਬਣ ਲੱਥੀ ਜਾਂਦਾ ਜਿੰਨਾ ਘਰਾਂ ਦੇ ਵਿੱਚ ਪੇਂਟ ਹੋਇਆ ਹੋਇਆ। ਬਾਕੀ ਪੇਂਟ ਤਾਂ ਚਲੋ ਕਰਵਾਵਾਂਗੇ, ਪਰ ਓਨਾ ਟਾਈਮ ਆਪਾਂ ਇਸ ਤਰ੍ਹਾਂ ਹੀ ਸਾਫ਼ ਕਰਦੇ ਹਾਂ ਜਿੰਨਾ ਟਾਈਮ ਨਹੀਂ ਕਰਵਾਉਂਦੇ। ਫਿਲਹਾਲ ਇਸ ਇਸ ਬਾਰੇ ਦੇਖਾਂਗੇ ਜੀ, ਕਿਉਂਕਿ ਇਹ ਸਰਦੀ ਦੀ ਰੁੱਤ ਲੰਘ ਗਈ, ਉਸ ਤੋਂ ਬਾਅਦ ਦੇਖਾਂਗੇ, ਪੇਂਟ ਕਰਵਾਵਾਂਗੇ ਸਾਰਾ, ਨਾ ਤਾਂ ਚਲੋ ਥੋੜ੍ਹਾ ਥੋੜ੍ਹਾ ਕਰਕੇ ਕਰਵਾ ਲਾਂਗੇ। ਅਤੇ ਲਓ ਜੀ, ਆਪਾਂ ਹੁਣ ਇੱਥੋਂ ਨਾ ਕੰਧਾਂ ਉੱਪਰੋਂ ਕਰ ਦਿੰਦੇ ਹਾਂ ਸਾਫ਼, ਕਿਉਂਕਿ ਜਿਵੇਂ ਸ਼ੋਰਾ ਜਿਹਾ ਹੋ ਜਾਂਦਾ ਅਤੇ ਉਹਦੇ ਕਰਕੇ ਫਿਰ ਯਾਨੀ ਕਿ ਫਿਰ ਉਹ ਨਾ ਉੱਪਰ ਹੀ ਡਿੱਗੀ ਜਾਂਦਾ ਇਸ ਤਰ੍ਹਾਂ, ਅਤੇ ਤਾਂ ਕਰਕੇ ਆਪਾਂ ਸਾਫ਼ ਕਰ ਦਿੰਦੇ ਹਾਂ। ਅਤੇ ਵੈਸੇ ਤਾਂ ਹਰ ਰੋਜ਼ ਜਦੋਂ ਵੀ ਮੈਂ ਝਾੜੂ ਲਗਾਉਂਦੀ ਹੁੰਦੀ ਹਾਂ ਅਤੇ ਵੀ ਮੈਂ ਥੋੜ੍ਹਾ ਬਹੁਤਾ ਯਾਨੀ ਕਿ ਨਾਲੋਂ ਨਾਲੋਂ ਜਿੰਨਾ ਕੁ ਮੈਥੋਂ ਹੁੰਦਾ ਯਾਨੀ ਕਿ ਮੈਂ ਸਾਫ਼ ਕਰ ਲੈਂਦੀ ਹੁੰਦੀ ਹਾਂ। ਅਤੇ ਚਲੋ ਅੱਜ ਆਪਾਂ ਥੋੜ੍ਹਾ ਜਿਹਾ ਨਾਲੇ ਤਾਂ ਕਵਰ ਵਗੈਰਾ ਚੇਂਜ ਕਰ ਦਾਂਗੇ, ਕਾਫੀ ਦਿਨ ਹੋ ਗਏ ਸੀ, ਕਿਉਂਕਿ ਅੱਜ ਨਿਕਲੀ ਧੁੱਪ ਅਤੇ ਧੁੱਪ ਦਾ ਲਾਹਾ ਹੋ ਗਿਆ ਮੈਨੂੰ ਵੀ। ਅਤੇ ਬਾਕੀ ਇਸ ਤਰ੍ਹਾਂ ਸੀਗਾ ਵੀ ਜਦੋਂ ਤਾਂ ਮੌਸਮ ਹੁੰਦਾ ਖਰਾਬ ਹੈ ਨਾ, ਉਸ ਟਾਈਮ 'ਤੇ ਤਾਂ ਚਲੋ ਸਰ ਜਾਂਦਾ ਵੀ, ਕਿਉਂਕਿ ਮਜਬੂਰੀ ਬਣ ਜਾਂਦੀ ਹੈ ਵੀ ਜੇ ਕੋਈ ਨਹੀਂ ਕੰਮ ਨਿਬੜਦਾ ਤਾਂ ਚਲੋ ਕੋਈ ਨਹੀਂ, ਹੈ ਨਾ। ਅਤੇ ਪਰ ਜਦੋਂ ਫਿਰ ਐਂ ਧੁੱਪ ਲੱਗੀ ਹੁੰਦੀ ਹੈ ਵਧੀਆ, ਹੈ ਨਾ, ਅੱਜ ਬਹੁਤ ਸੋਹਣੀ ਖਿਲੀ ਖਿਲੀ ਧੁੱਪ ਨਿਕਲੀ ਸੀਗੀ ਅਤੇ ਧੁੱਪ ਬਹੁਤ ਕਰੜੀ ਸੀਗੀ, ਅਤੇ ਪਰ ਮੈਨੂੰ ਅੱਜ ਦੀ ਧੁੱਪ ਦੇਖ ਕੇ ਤਾਂ ਇਸ ਤਰ੍ਹਾਂ ਲੱਗ ਰਿਹਾ ਸੀਗਾ, ਮੈਂ ਕਿਹਾ ਇੰਨੀ ਜ਼ਿਆਦਾ ਤੇਜ਼ ਧੁੱਪ ਹੈ, ਕਿਤੇ ਕੱਲ੍ਹ ਨੂੰ ਫਿਰ ਬੱਦਲ ਨਾ ਹੋ ਜਾਣ। ਅਤੇ ਪਰ ਨਹੀਂ, ਵੈਸੇ ਅਗਲੇ ਦਿਨ ਵੀ ਯਾਨੀ ਕਿ ਠੀਕ ਰਿਹਾ ਸੀਗਾ ਮੌਸਮ। ਅਤੇ ਬਾਕੀ ਜਦੋਂ ਥੋੜ੍ਹਾ ਜਿਹਾ ਜਿੱਦਾਂ ਹੁਣ ਮੈਂ ਕੰਮ ਇਹ ਕਲੀਨਿੰਗ ਦਾ ਸ਼ੁਰੂ ਕੀਤਾ, ਅਤੇ ਫਿਰ ਉਹਦੇ ਕਰਕੇ ਹੀ ਮੇਰੇ ਤੋਂ ਕੱਲ੍ਹ ਵੀਡੀਓ ਵੀ ਨਹੀਂ ਅਪਲੋਡ ਕੀਤੀ ਗਈ, ਕਿਉਂਕਿ ਟਾਈਮ ਹੀ ਨਹੀਂ ਮਿਲਿਆ। ਅਤੇ ਬਾਕੀ ਮੈਨੂੰ ਇਸ ਤਰ੍ਹਾਂ ਸੀਗਾ ਵੀ ਪਹਿਲਾਂ ਮੈਨੂੰ ਐ ਐਵੇਂ ਸੀ, ਮੈਂ ਕਿਹਾ ਮੈਂ ਇੱਕ ਇੱਕ ਰੂਮ ਕਰਕੇ ਵੀ ਸਾਫ਼ ਕਰ ਲੈਂਦੀ ਹਾਂ, ਪਰ ਫਿਰ ਮੈਨੂੰ ਇਸ ਤਰ੍ਹਾਂ ਹੋ ਗਿਆ, ਮੈਂ ਕਿਹਾ ਵੀ ਅੱਜ ਤਾਂ ਮੇਰਾ ਪੂਰਾ ਦਿਨ ਜਿਹੜਾ ਸਫਾਈਆਂ ਦੇ ਵਿੱਚ ਲੰਘ ਹੀ ਜਾਊਗਾ, ਹੈ ਨਾ। ਅਤੇ ਕੱਲ੍ਹ ਨੂੰ ਮੈਂ ਕਿਹਾ ਚੱਲ ਆਪਾਂ ਟਾਈਮ ਨਾਲ ਬਾਕੀ ਕੰਮ ਖਤਮ ਕਰਕੇ ਦਸ ਮਿੰਟ ਧੁੱਪ ਸੇਕਾਂਗੇ, ਹੈ ਨਾ। ਅਤੇ ਤਾਂ ਕਰਕੇ ਫਿਰ ਮੈਂ ਕਿਹਾ ਵੀ ਚੱਲ ਆਪਾਂ ਨਿਬੇੜ ਹੀ ਲੈਂਦੇ ਕੰਮ। ਅਤੇ ਪਹਿਲਾਂ ਮੈਨੂੰ ਰਸੋਈ ਦਾ ਵੀ ਸੀਗਾ, ਮੈਂ ਕਿਹਾ ਵੀ ਚੱਲ ਨਹੀਂ ਸਾਫ਼ ਕਰਦੇ, ਪਰ ਫਿਰ ਮੈਂ ਕੋਸ਼ਿਸ਼ ਕੀਤੀ ਵੀ ਆਪਾਂ ਕਰ ਲਈਏ ਕੰਮ ਖਤਮ ਸਾਰਾ ਹੀ। ਅਤੇ ਬਾਕੀ ਆਪਾਂ ਹੁਣ ਉੱਪਰੋਂ ਝਾੜ ਕੇ ਅਤੇ ਨੀਚੋਂ ਝਾੜੂ ਵਗੈਰਾ ਲਗਾਤਾ ਸੀਗਾ, ਅਤੇ ਹੁਣ ਕਵਰ ਲਾ ਦਿੰਦੇ ਹਾਂ ਜੀ। ਅਤੇ ਕਵਰ ਅੱਜ ਮੈਂ ਇਹ ਵਾਈਟ ਨੈੱਟ ਵਾਲੇ ਹੀ ਲਗਾ ਰਹੀ ਹਾਂ। ਵੈਸੇ ਇਹ ਮੈਨੂੰ ਘੱਟ ਪਸੰਦ ਨੇ, ਉਹ ਵਾਲੇ ਕਵਰ ਮੈਨੂੰ ਜ਼ਿਆਦਾ ਪਸੰਦ ਨੇ, ਮੈਂ ਤਾਂ ਹੀ ਜ਼ਿਆਦਾਤਰ ਉਹੀ ਕਵਰ ਲਾ ਕੇ ਰੱਖਦੀ ਹਾਂ। ਅਤੇ ਪਰ ਉਹ ਕਾਫੀ ਦਿਨ ਹੋ ਗਏ ਸੀਗੇ, ਅਤੇ ਫਿਰ ਮੈਂ ਤਾਂ ਕਰਕੇ ਜੇ ਮੈਂ ਹੁਣੇ ਕੱਪੜੇ ਧੋਣੇ ਹੁੰਦੇ ਹਨਾ, ਚਲੋ ਫਿਰ ਤਾਂ ਮੈਂ ਸ਼ਾਮ ਨੂੰ ਲਾ ਦੇਣੇ ਸੀਗੇ, ਵੀ ਉਹੀ ਧੋ ਕੇ ਯਾਨੀ ਕਿ ਦੁਬਾਰਾ ਫਿਰ ਲਾ ਦੇਣੇ ਸੀਗੇ। ਪਰ ਫਿਰ ਮੈਂ ਸੋਚਿਆ ਵੀ ਜੇ ਮੈਂ ਇਹਨਾਂ ਨੂੰ ਹੁਣ ਵੀ ਕੱਪੜੇ ਧੋਣ ਲੱਗ ਗਈ ਨਾ, ਤਾਂ ਫਿਰ ਮੇਰਾ ਸਫਾਈਆਂ ਦਾ ਕੰਮ ਵਿੱਚ ਉਹ ਰਹਿ ਜੂਗਾ। ਤਾਂ ਕਰਕੇ ਮੈਂ ਕਿਹਾ ਅੱਜ ਮੈਂ ਕੱਪੜੇ ਨਹੀਂ ਧੋਂਦੀ। ਅੱਜ ਕੱਪੜੇ ਮੈਂ ਜਿਹੜੇ ਪਹਿਲਾਂ ਦੇ ਦੋ ਦਿਨ ਹੋ ਗਏ ਸੀ ਧੋਤੇ ਪਏ ਸੀਗੇ ਹੈ ਨਾ, ਕਿਉਂਕਿ ਜਿੱਦਾਂ ਮੌਸਮ ਜਦੋਂ ਵੀ ਧੁੱਪ ਨਹੀਂ ਲੱਗਦੀ ਹੈ ਨਾ ਕੱਪੜਿਆਂ ਨੂੰ ਵੀ, ਅਤੇ ਉਹ ਠੰਡੇ ਕੱਪੜੇ ਵੀ ਇਸ ਤਰ੍ਹਾਂ ਲੱਗੀ ਜਾਂਦੇ ਰਹਿੰਦੇ ਹੁੰਦੇ ਆ ਵੀ ਗਿੱਲੇ ਹੀ ਆ ਹੈ ਨਾ। ਤਾਂ ਕਰਕੇ ਫਿਰ ਮੈਂ ਕਿਹਾ ਵੀ ਅੱਜ ਮੈਂ ਉਹਨਾਂ ਨੂੰ ਹੀ ਬਾਹਰ ਧੁੱਪੇ ਸਾਰੇ ਕੱਪੜੇ ਪਾਤੇ ਸੀਗੇ, ਵੀ ਸਾਰੇ ਕੱਪੜੇ ਉਹੀ ਖਿਲਾਰਤੇ ਧੁੱਪੇ, ਵੀ ਉਹ ਚੰਗੀ ਤਰ੍ਹਾਂ ਉਹਨਾਂ ਨੂੰ ਧੁੱਪ ਲੱਗ ਜੇ ਅਤੇ ਉਹ ਫਿਰ ਤਹਿਾਂ ਲਾ ਕੇ ਚੱਲ ਆਪਾਂ ਸਾਂਭਣ ਵਾਲੇ ਬਣਾਂਗੇ। ਅਤੇ ਤਾਂ ਕਰਕੇ ਅੱਜ ਮੈਂ ਕੱਪੜੇ ਨਹੀਂ ਧੋਤੇ ਅਤੇ ਅੱਜ ਆਪਾਂ ਯਾਨੀ ਕਿ ਜਿਹੜਾ ਕਲੀਨਿੰਗ ਦਾ ਕੰਮ ਹੀ ਸ਼ੁਰੂ ਕਰ ਲਿਆ। ਅਤੇ ਉਸ ਤੋਂ ਬਾਅਦ ਲਓ ਜੀ ਅੰਦਰ ਆਪਾਂ ਸਾਰਾ ਯਾਨੀ ਕਿ ਕਰ ਲਿਆ ਸੀ ਸਾਫ਼। ਅਤੇ ਫਿਰ ਮੈਂ ਲੱਗ ਗਈ ਸੀਗੀ ਇੱਧਰ ਬਾਹਰ ਚੌਂਤਰੇ ਦੇ ਵਿੱਚ ਸਾਫ਼ ਕਰਨ। ਅਤੇ ਚੌਂਤਰੇ ਦੇ ਵਿੱਚ ਆ ਤੁਸੀਂ ਦੇਖੋ ਕਿੰਨਾ ਸ਼ੋਰਾ ਜਿਹਾ ਜੰਮਿਆ, ਅਤੇ ਅਰਸ਼ਨੂਰ ਕਹਿੰਦਾ ਕਿ ਸਨੋ ਆ ਇਹ। ਅਤੇ ਇੱਕ ਹਵਾ ਚੱਲ ਰਹੀ ਸੀ ਨਾਲ ਅਤੇ ਇਹ ਫਿਰ ਉੱਡ ਉੱਡ ਪਿੱਛੇ ਨੂੰ ਜਾਈ ਜਾਂਦਾ ਸੀ। ਬੜੀ ਮੁਸ਼ਕਲ ਦੇ ਨਾਲ ਇੱਥੋਂ ਮੈਂ ਯਾਨੀ ਕਿ ਸਾਫ਼ ਕੀਤਾ ਸੀਗਾ ਇਹ ਸਾਰਾ, ਯਾਨੀ ਕਿ ਇੱਥੋਂ ਮੈਂ ਬਹੁਤ ਔਖੇ ਔਖਿਆਈ ਹੋ ਕੇ ਸੁੰਬਰਿਆ ਸੀਗਾ, ਯਾਨੀ ਕਿ ਔਖਿਆਈ ਦੇ ਨਾਲ, ਕਿਉਂਕਿ ਦੇਖੋ ਇਹ ਪਿੱਛੇ ਨੂੰ ਜਿੰਨਾ ਮੈਂ ਅੱਗੇ ਨੂੰ ਯਾਨੀ ਕਿ ਪਿੱਛੋਂ ਸਾਫ਼ ਕਰਦੀ, ਅੱਗੇ ਨੂੰ ਲੈ ਕੇ ਜਾਂਦੀ ਇਹਨੂੰ, ਉਨਾ ਹੀ ਇਹ ਫਿਰ ਹਵਾ ਦੇ ਨਾਲ ਪਿੱਛੇ ਨੂੰ ਮੁੜ ਰਿਹਾ ਸੀਗਾ ਸਾਰਾ। ਅਤੇ ਹੁਣ ਮੈਂ ਇੱਥੇ ਯਾਨੀ ਕਿ ਮੈਨੂੰ ਐਂ ਸੀਗਾ ਵੀ ਚੱਲ ਪਹਿਲਾਂ ਇੱਧਰੋਂ ਵੀ ਸਾਫ਼ ਕਰਦੇ ਹਾਂ। ਅੱਜ ਮੈਂ ਥੋੜ੍ਹਾ ਜਿਹਾ ਵਿਹੜਾ ਤਾਂ ਲੇਟ ਸੁੰਬਰਿਆ ਕਿਉਂਕਿ ਸਵੇਰੇ ਲੱਗ ਰਿਹਾ ਸੀਗਾ ਵੀ ਧੁੱਪ ਨਿਕਲਦੀ ਆ। ਪਹਿਲਾਂ ਤਾਂ ਬੱਦਲ ਸੀਗੇ, ਪਰ ਬਾਅਦ ਵਿੱਚ ਜਿਵੇਂ ਜਿਵੇਂ ਦਿਨ ਚੜ੍ਹੀ ਗਿਆ ਅਤੇ ਉਸ ਸਮੇਂ ਇਸ ਤਰ੍ਹਾਂ ਵੀ ਲੱਗ ਰਿਹਾ ਸੀਗਾ ਵੀ ਨਹੀਂ, ਸਾਫ਼ ਹੋ ਗਿਆ ਮੌਸਮ ਅਤੇ ਧੁੱਪ ਨਿਕਲੂਗੀ।
ਹਾਂਜੀ, ਲਓ ਜੀ, ਆਪਾਂ ਇਸ ਰੂਮ ਦੀ ਜਿਹੜੀ ਕਲੀਨਿੰਗ ਆ ਉਹ ਕਰਤੀ ਆ ਪੂਰੀ, ਰਹਿ ਗਿਆ ਪੋਚਾ ਲਾਉਣ ਵਾਲਾ, ਤੇ ਉਸ ਰੂਮ ਦੀ ਵੀ ਕਰਤੀ ਆ। ਤੇ ਹੁਣ ਲੱਗੇ ਆਪਾਂ ਕਿਚਨ ਨੂੰ, ਇੱਧਰੋਂ ਵੀ ਕਲੀਨਿੰਗ ਕਰ ਲਈ ਤੇ ਵਿੱਚ ਦੀ ਮੈਂ ਜਾ ਕੇ ਮੱਝਾਂ ਵੀ ਨਵਾਈ, ਕਿਉਂਕਿ ਧੁੱਪ ਬਹੁਤ ਸੋਹਣੀ ਨਿਕਲ ਰਹੀ ਸੀਗੀ। ਤੇ ਹੁਣ ਟਾਈਮ ਜਿਹੜਾ ਹੋ ਗਿਆ ਜੀ ਇੱਕ ਵੱਜ ਗਿਆ, ਤੇ ਹੁਣ ਮੈਂ ਲੱਗੀ ਆ ਰਸੋਈ ਦੀ ਸਾਫ਼ ਸਫਾਈ ਕਰਨ। ਤੇ ਰਸੋਈ ਦਾ ਹਾਲ ਤੁਸੀਂ ਦੇਖੋ, ਇੰਨਾ ਬੁਰਾ ਹਾਲ ਹੋਇਆ ਪਿਆ, ਦਿਖਾਉਣੀ ਆ ਤੁਹਾਨੂੰ ਬੈਕ ਕੈਮਰਾ ਕਰਕੇ। ਤੇ ਹੁਣ ਮੈਂ ਕਿਹਾ ਵੀ ਅੱਜ ਤਾਂ ਪੂਰਾ ਦਿਨ ਸਫਾਈਆਂ ਦੇ ਵਿੱਚ ਲੰਘਣਾ ਹੀ ਲੰਘਣਾ। ਹੁਣ ਆਪਾਂ ਰਸੋਈ ਦੀ ਜਿਹੜੀ ਸਾਫ਼ ਸਫਾਈ ਉਹ ਵੀ ਕਰ ਲੈਂਦੇ ਆ। ਲਓ ਜੀ, ਮੇਰੀ ਰਸੋਈ ਦਾ ਹਾਲ ਦੇਖੋ, ਮੈਂ ਰੋਟੀ ਬਣਾ ਕੇ ਉਸੇ ਤਰ੍ਹਾਂ ਹੀ ਛੱਡਤਾ ਸੀਗਾ, ਫਿਰ ਮੈਂ ਮੱਝਾਂ ਨਵਾਉਣ ਚਲੀ ਗਈ। ਤੇ ਹੁਣ ਮੈਂ ਸਾਰੇ ਪਹਿਲਾਂ ਤਾਂ ਸਾਰਾ ਸਮਾਨ ਕੱਢਦੀ ਹਾਂ ਬਾਹਰ ਤੇ ਫਿਰ ਆਪਾਂ ਧੋਨੇ ਆ। ਪਹਿਲਾਂ ਮੈਂ ਸਮਾਨ ਕੱਢ ਲਾਂ ਜੀ, ਫਿਰ ਦਿਖਾਉਣੀ ਆ ਤੁਹਾਨੂੰ।
ਅਤੇ ਹਾਂਜੀ ਲਓ ਜੀ, ਆਪਾਂ ਇੱਥੇ ਨਾ ਭਾਂਡੇ ਵਗੈਰਾ ਸਾਰੇ ਕੱਢ ਲਏ ਸੀਗੇ ਬਾਹਰ, ਅਤੇ ਇਹ ਮੈਂ ਸਗਲੇ ਦੇ ਵਿੱਚ ਲੈ ਕੇ ਆਈ ਸੀ ਗਰਮ ਪਾਣੀ। ਅਤੇ ਕਿਉਂਕਿ ਗਰਮ ਪਾਣੀ ਦੇ ਵਿੱਚ ਹੁਣ ਆਪਾਂ ਭਾਂਡੇ ਸਾਫ਼ ਕਰਨ ਵਾਸਤੇ ਸਰਫ ਜਾਂ ਸਾਬਣ ਹੈ ਨਾ ਪਾ ਕੇ ਅਤੇ ਇਹਦੇ ਨਾਲ ਹੀ ਸਾਫ਼ ਕਰਾਂਗੇ, ਇਹਦੇ ਤੋਂ ਬਿਨਾਂ ਤਾਂ ਸਾਫ਼ ਨਹੀਂ ਹੋਣੇ। ਵੈਸੇ ਤਾਂ ਮੈਂ ਇਹ ਜਿਹੜਾ ਸੱਜਰਾ ਤਾਜ਼ਾ ਪਾਣੀ ਮੋਟਰ ਛੱਡ ਕੇ ਭਰ ਲਿਆ ਸੀਗਾ ਇੱਥੋਂ, ਇੱਕ ਟੱਬ ਅਤੇ ਇੱਕ ਇਹ ਵਾਲਾ ਬੱਠਲ, ਅਤੇ ਪਰ ਜਿਵੇਂ ਆਪਾਂ ਮਾਂਜਾਂਗੇ ਯਾਨੀ ਕਿ ਹੈ ਨਾ, ਅਤੇ ਇਹ ਗਰਮ ਪਾਣੀ ਦੇ ਨਾਲ ਹੀ, ਕਿਉਂਕਿ ਗਰਮ ਪਾਣੀ ਦੇ ਬਿਨਾਂ ਥੰਧਿਆਈ ਨਹੀਂ ਲਹਿੰਦੀ ਭਾਂਡਿਆਂ ਦੇ ਉੱਪਰੋਂ। ਅਤੇ ਪਾਣੀ ਥੋੜ੍ਹਾ ਜਿਹਾ ਨਾ ਜ਼ਿਆਦਾ ਹੀ ਗਰਮ ਸੀਗਾ।
ਅਤੇ ਇਹਦੇ ਵਿੱਚ ਹੀ ਮੈਂ ਪਾ ਲਈ ਸੀਗੀ ਸਰਫ, ਸਾਬਣ ਇਹਦੇ ਵਿੱਚ, ਯਾਨੀ ਕਿ ਜਦੋਂ ਪਾਈ ਹੈ ਨਾ ਅਤੇ ਵਧੀਆ ਇਹਦੇ ਵਿੱਚ ਘੁਲ ਜੇ ਗਈ। ਅਤੇ ਆਪਾਂ ਅੱਧਾ ਪਾਣੀ ਕੱਢ ਲਿਆ, ਕਿਉਂਕਿ ਨਾ ਪਾਣੀ ਜ਼ਿਆਦਾ ਗਰਮ ਸੀ ਅਤੇ ਫਿਰ ਹੱਥ ਨਹੀਂ ਪੈ ਰਿਹਾ ਸੀਗਾ ਵਿੱਚ, ਅਤੇ ਮੈਂ ਫਿਰ ਅੱਧਾ ਪਾਣੀ ਗਰਮ ਜਿਹੜਾ ਕੱਢ ਲਿਆ। ਮੈਂ ਕਿਹਾ ਵੀ ਚੱਲ ਪਹਿਲਾਂ ਮੈਂ ਯਾਨੀ ਕਿ ਇਹਦੇ ਨਾਲ ਜਿੰਨੇ ਕੁ ਸਾਫ਼ ਹੁੰਦੇ ਨੇ ਕਰਾਂ, ਕਿਉਂਕਿ ਫਿਰ ਗੰਦਾ ਹੋਊਗਾ ਪਾਣੀ ਹੈ ਨਾ, ਫਿਰ ਇਹ ਆਪਾਂ ਕੱਢ ਕੇ ਫਿਰ ਆਪਾਂ ਉਹ ਵਾਲਾ ਪਾਣੀ ਫਿਰ ਪਾ ਲਾਂਗੇ ਦੁਬਾਰਾ। ਅਤੇ ਆਪਾਂ ਹੁਣ ਇੱਥੇ ਭਾਂਡੇ ਪਹਿਲਾਂ ਮੈਂ ਸਟੀਲ ਵਾਲੇ ਜਿਵੇਂ ਛੋਟੇ ਭਾਂਡੇ ਆ, ਜਿਵੇਂ ਗਲਾਸ ਹੋ ਗਏ, ਕੌਲੀਆਂ, ਪਲੇਟਾਂ ਹੈ ਨਾ, ਇਹ ਵਾਲੇ ਸਾਫ਼ ਕਰੂੰਗੀ। ਅਤੇ ਫਿਰ ਉਸ ਤੋਂ ਬਾਅਦ ਆਪਾਂ ਸਟੀਲ ਦੇ ਜਿਹੜੇ ਵੱਡੇ ਭਾਂਡੇ ਹੋ ਗਏ, ਜਿਵੇਂ ਜੱਗ, ਕੈਨੀਆਂ ਕੁਨੀਆਂ ਹੋ ਗਈਆਂ, ਉਹ ਸਾਫ਼ ਕਰ ਲਾਂਗੇ। ਅਤੇ ਫਿਰ ਡੱਬੇ ਵਗੈਰਾ ਅਤੇ ਚੀਨੀ ਦੇ ਕੱਪ ਹੋ ਗਏ, ਗਲਾਸ ਹੈ ਨਾ ਕੱਚ ਵਾਲੇ ਹੈ ਨਾ, ਫਿਰ ਫਿਰ ਉਹ ਸਾਫ਼ ਕਰਾਂਗੇ। ਕਿਉਂਕਿ ਸਾਰੇ ਜੇ ਇੱਦਾਂ ਹੀ ਮਿਕਸ ਕਰੂੰਗੀ, ਨਾਲੇ ਤਾਂ ਕੱਚ ਵਾਲੇ ਬਰਤਨ ਟੁੱਟਣ ਦਾ ਡਰ ਹੁੰਦਾ, ਨਾਲੇ ਫਿਰ ਇਸ ਤਰ੍ਹਾਂ ਬਾਅਦ ਵਿੱਚ ਜਦੋਂ ਅੰਦਰ ਲਾਉਂਗੀ ਤਾਂ ਫਿਰ ਉਦੋਂ ਔਖਾ ਨਹੀਂ ਹੁੰਦਾ ਗਾ। ਭਾਂਡੇ ਮੈਂ ਇੱਥੇ ਤਾਂ ਰੱਖ ਲਏ ਸੀ, ਇੱਥੇ ਇੱਕ ਤਾਂ ਧੁੱਪ ਸੀਗੀ ਅਤੇ ਇੱਥੇ ਇੱਕ ਨਾਲ ਹੀ ਮੈਂ ਇੱਧਰ ਮੰਜਾ ਡਾਹ ਲਿਆ ਸੀਗਾ ਇੱਕ ਸਾਈਡ 'ਤੇ। ਮੈਂ ਕਿਹਾ ਵੀ ਮੰਜੇ ਦੇ ਉੱਪਰ ਹੀ ਇਹਨਾਂ ਨੂੰ ਭਾਂਡਿਆਂ ਨੂੰ ਮੈਂ ਰੱਖ ਦੂੰਗੀ, ਨਾਲੇ ਤਾਂ ਪਾਣੀ ਨਿਕਲ ਜੂਗਾ ਯਾਨੀ ਕਿ, ਅਤੇ ਨਾਲੇ ਭਾਂਡਿਆਂ ਨੂੰ ਧੁੱਪ ਲੱਗ ਜੂਗੀ, ਵਧੀਆ ਚਮਕ ਜਾਣਗੇ ਭਾਂਡੇ। ਅਤੇ ਹੁਣ ਆਪਾਂ ਇੱਥੇ ਪਹਿਲਾਂ ਭਾਂਡੇ ਸਾਰੇ ਧੋ ਲਈਏ। ਅਤੇ ਲਓ ਜੀ, ਆਪਾਂ ਭਾਂਡੇ ਧੋ ਕੇ ਅਤੇ ਇੱਧਰ ਰੱਖਤੇ ਸੀਗੇ ਸਾਰੇ, ਯਾਨੀ ਕਿ ਇਹਦੇ ਵਿੱਚ ਆਪਾਂ ਸੋਰੀ ਮੰਜੇ ਦੇ ਉੱਪਰ ਚਿਣਤੇ ਸੀ ਜਿਹੜੇ ਸਟੀਲ ਵਾਲੇ ਸੀ, ਬਾਕੀ ਜਿਵੇਂ ਕੰਟੇਨਰ ਵਗੈਰਾ ਹੋ ਗਏ ਅਤੇ ਉਹ ਆਪਾਂ ਉਸੇ ਤਰ੍ਹਾਂ ਉੱਥੇ ਰੱਖਤੇ ਸੀ। ਜਦ ਤੱਕ ਭਾਂਡਿਆਂ ਨੂੰ ਲੱਗੂਗੀ ਧੁੱਪ। ਅਤੇ ਹੁਣ ਆਪਾਂ ਕਰ ਲੈਂਦੇ ਹਾਂ ਜੀ ਰਸੋਈ ਦੀ ਸਾਫ਼ ਸਫਾਈ, ਯਾਨੀ ਕਿ ਉੱਪਰੋਂ ਇਹਨੂੰ ਸਾਰਾ ਚੰਗੀ ਤਰ੍ਹਾਂ ਝਾੜ ਲੈਂਦੇ ਹਾਂ। ਅਤੇ ਵਿੱਚ ਦੀ ਮੈਂ ਜਾ ਕੇ ਮੱਝਾਂ ਵੀ ਨਵਾਈ ਸੀਗੀ ਹੈ ਨਾ, ਕਿਉਂਕਿ ਮੈਂ ਸਾਰੇ ਪਸ਼ੂ ਤਾਂ ਨਹੀਂ ਨਵਾਏ ਸੀਗੇ ਅਤੇ ਸਿਰਫ ਹੈ ਨਾ ਵੱਡੀਆਂ ਮੱਝਾਂ ਹੀ ਨਵਾਈਆਂ ਸੀਗੀਆਂ ਤਿੰਨ, ਦੂਜਿਆਂ ਨੂੰ ਮੈਂ ਨਹੀਂ ਕਿਸੇ ਨੂੰ ਵੀ ਹੈ ਨਾ ਨਹੀਂ ਨਵਾਇਆ ਹੈਗਾ। ਕਿਉਂਕਿ ਮੈਨੂੰ ਐਂ ਸੀ ਨਾ, ਉਹ ਪਤਾ ਕੀ ਕਰਦੀਆਂ ਸੀਗੀਆਂ ਜੀ, ਪੂਰਾ ਰਾਤ ਨਾ ਇੱਦਾਂ ਸਿੰਗ ਦੇ ਵਿੱਚ ਸੰਗਲ ਪਾ ਲੈਂਦੀਆਂ ਸੀ, ਫਿਰ ਐਂ ਖੜਕਾਟ ਹੀ ਪਾਈ ਜਾਂਦੀਆਂ ਸੀਗੀਆਂ। ਅਤੇ ਕਿਉਂਕਿ ਕਾਫੀ ਦਿਨ ਹੋ ਗਏ, ਜਿਸ ਦਿਨ ਦੀ ਹੈ ਨਾ ਜ਼ਿਆਦਾ ਠੰਡ ਸ਼ੁਰੂ ਹੋਈ ਆ ਅਤੇ ਮੱਝਾਂ ਨੂੰ ਨਵਾਇਆ ਨਹੀਂ ਗਿਆ ਸੀਗਾ। ਮੈਨੂੰ ਤਾਂ ਲੱਗਦਾ ਘੱਟ ਤੋਂ ਘੱਟ ਦਸ ਤੋਂ ਬਾਰਾਂ ਦਿਨ, ਪੰਦਰਾਂ ਦਿਨ ਹੀ ਹੋਣ ਵਾਲੇ ਹੋਣੇ ਆ ਮੱਝਾਂ ਨੂੰ ਨਵਾਈਆਂ ਨੂੰ, ਅਤੇ ਵੀ ਨਵਾਈਆਂ ਹੀ ਨਹੀਂ ਸੀਗੀਆਂ ਕਿਉਂਕਿ ਠੰਡ ਹੀ ਇੰਨੀ ਜ਼ਿਆਦਾ ਸੀਗੀ। ਅਤੇ ਤਾਂ ਕਰਕੇ ਫਿਰ ਵਿਚਾਰੀਆਂ ਨੂੰ ਮੈਂ ਕਿਹਾ ਵੀ ਪਹਿਲਾਂ ਮੈਂ ਇਹਨਾਂ ਨੂੰ ਨਵਾ ਦਿਆਂ, ਕਿਉਂਕਿ ਇੱਕ ਤਾਂ ਮੈਂ ਸਫਾਈਆਂ ਦਾ ਕੰਮ ਨਾਲ ਵਿੱਢ ਰੱਖਿਆ ਸੀਗਾ ਅਤੇ ਫਿਰ ਮੈਨੂੰ ਮੈਥੋਂ ਰਹਿ ਨਹੀਂ ਹੋਇਆ। ਮੈਂ ਕਿਹਾ ਵੀ ਨਹੀਂ, ਮੈਂ ਮੱਝਾਂ ਨਵਾ ਦਾਂ ਜਾ ਕੇ ਪਹਿਲਾਂ। ਅਤੇ ਫਿਰ ਆਪਾਂ ਮੱਝਾਂ ਨੂੰ ਮੈਂ ਨਵਾ ਕੇ ਆ ਗਈ ਸੀਗੀ। ਅਤੇ ਉਸ ਤੋਂ ਬਾਅਦ ਫਿਰ ਮੈਂ ਦੇਖਿਆ ਟਾਈਮ, ਮੈਂ ਕਿਹਾ ਮੇਰੇ ਕੋਲ ਟਾਈਮ ਹੈਗਾ, ਚੱਲ ਮੈਂ ਰਸੋਈ ਵੀ ਸਾਫ਼ ਕਰ ਲੈਂਦੀ ਹਾਂ। ਅਤੇ ਪਹਿਲਾਂ ਮੈਨੂੰ ਆਏਂ ਸੀ, ਮੈਂ ਕਿਹਾ ਵੀ ਮੈਂ ਕੱਲ੍ਹ ਨੂੰ ਸਾਫ਼ ਕਰ ਲੂੰਗੀ ਰਸੋਈ ਚੱਲ। ਫਿਰ ਮੈਂ ਸੋਚਿਆ, ਮੈਂ ਕਿਹਾ ਵੀ ਅੱਜ ਤਾਂ ਹੁਣ ਪੂਰਾ ਦਿਨ ਜਿਹੜਾ ਇਹ ਸਾਫ਼ ਸਫਾਈਆਂ ਦੇ ਵਿੱਚ ਹੀ ਲੰਘਣ ਵਾਲਾ ਏ, ਅਤੇ ਜੇਕਰ ਹੁਣ ਮੈਂ ਕੱਲ੍ਹ ਨੂੰ ਕੰਮ ਦੁਬਾਰਾ ਵਿੱਢੂੰਗੀ ਤਾਂ ਕੱਲ੍ਹ ਦਾ ਫਿਰ ਸਾਰਾ ਦਿਨ ਮੇਰਾ ਐਵੇਂ ਜਾਊਗਾ। ਮੈਂ ਕਿਹਾ ਅੱਜ ਮੈਂ ਸਾਰਾ ਕੰਮ ਨਿਬੇੜ ਲੈਂਦੀ ਹਾਂ ਅਤੇ ਕੱਲ੍ਹ ਨੂੰ ਫਿਰ ਆਪਾਂ ਆਰਾਮਦਾਰੀ ਨਾਲ ਬੈਠ ਕੇ ਧੁੱਪ ਸੇਕਾਂਗੇ।
ਅਤੇ ਹਾਂਜੀ, ਆਪਾਂ ਨੂੰ ਨਾ ਮੈਨੂੰ ਯਾਨੀ ਕਿ ਸ ਯਾਨੀ ਕਿ ਸਫਾਈ ਕਰਦੀ ਨੂੰ ਤਕਰੀਬਨ ਹੀ ਵੱਜ ਗਏ ਸੀਗੇ ਜੀ ਢਾਈ, ਹੈ ਨਾ। ਅਤੇ ਫਿਰ ਪਹਿਲਾਂ ਮੈਂ ਸੋਚਿਆ ਸੀ, ਮੈਂ ਕਿਹਾ ਵੀ ਚੱਲ ਕੋਈ ਗੱਲ ਨਹੀਂ, ਵੀ ਜਿਵੇਂ ਆਪਾਂ ਭਾਂਡੇ ਵਗੈਰਾ ਧੋ ਕੇ, ਹੈ ਨਾ, ਅਤੇ ਰਸੋਈ ਝਾੜ ਕੇ, ਹੈ ਨਾ, ਅਤੇ ਬਾਕੀ ਸਾਰੇ ਵੀ ਆਪਾਂ ਪੋਚਾ ਵਗੈਰਾ ਲਗਾ ਕੇ ਅਤੇ ਵੀ ਮੈਂ ਛੱਡ ਦੂੰਗੀ। ਅਤੇ ਉਸ ਤੋਂ ਬਾਅਦ ਮੈਂ ਕਿਹਾ ਵੀ ਚੱਲ ਜਿਵੇਂ ਸਮਾਨ ਸੈੱਟ ਕਰਨ ਵਾਲਾ ਰਹਿ ਜੂਗਾ ਰਸੋਈ ਦਾ, ਯਾਨੀ ਕਿ ਭਾਂਡੇ ਵਗੈਰਾ ਰੱਖਣ ਵਾਲੇ ਰਹਿ ਜਾਣਗੇ। ਅਤੇ ਮੈਂ ਕਿਹਾ ਵੀ ਚੱਲ ਉਹ ਕੱਲ੍ਹ ਨੂੰ ਰੱਖ ਲੂੰਗੀ ਜੇ, ਹੈ ਨਾ, ਮੇਰੇ ਕੋਲ ਨਾ ਟਾਈਮ ਹੋਇਆ ਤਾਂ, ਕਿਉਂਕਿ ਢਾਈ ਵਜੇ ਫਿਰ ਮੈਂ ਮੱਝਾਂ ਨੂੰ ਸੰਨੀ ਵਗੈਰਾ ਕਰਨੀ ਹੁੰਦੀ ਆ, ਹੈ ਨਾ। ਫਿਰ ਮੇਰੀ ਉੱਧਰਲੀ ਵੀ, ਹੈ ਨਾ, ਤੁਹਾਨੂੰ ਪਤਾ ਵੀ ਉਹ ਸਭ ਤੋਂ ਜ਼ਿਆਦਾ ਸਖਤ ਡਿਊਟੀ ਉਹ ਆ, ਹੈ ਨਾ। ਜੇਕਰ ਉਹਨਾਂ ਨੂੰ ਟਾਈਮ ਸਿਰ ਆਪਾਂ ਨਾ ਕੱਖ ਕੰਡਾ ਪਾਵਾਂਗੇ ਤਾਂ ਫਿਰ ਤੁਹਾਨੂੰ ਵੀ ਪਤਾ, ਹੈ ਨਾ, ਵੀ ਕਿੰਨਾ ਮੁਸ਼ਕਿਲ ਹੁੰਦਾ, ਕਿਉਂਕਿ ਆਪਣਾ ਜਦੋਂ, ਹੈ ਨਾ, ਕਹਿੰਦੇ ਹੁੰਦੇ ਆਪਣਾ ਤਾਂ ਘਰ ਹੀ ਇਹਨਾਂ ਦੇ ਸਿਰ ਤੋਂ ਚੱਲਦਾ, ਅਤੇ ਫਿਰ ਆਪਾਂ ਉਹਨਾਂ ਵਾਸਤੇ ਘੋਲ ਨਹੀਂ ਕਰ ਸਕਦੇ ਬਿਲਕੁਲ। ਕਹਿੰਦੇ ਹੁੰਦੇ ਆਪਦੇ ਖਾਣ ਪੀਣ ਵਾਸਤੇ ਆਪਾਂ ਘੋਲ ਕਰ ਸਕਦੇ ਹਾਂ, ਪਰ ਉਹਨਾਂ ਵਾਸਤੇ ਬਿਲਕੁਲ ਵੀ ਘੋਲ ਨਹੀਂ ਕਰ ਸਕਦੇ ਗੇ। ਉਹਨਾਂ ਨੂੰ ਤਾਂ ਟਾਈਮ 'ਤੇ ਟਾ ਯਾਨੀ ਕਿ ਖਾਣ ਪਾਣ ਸਭ ਕੁਛ ਉਹਨਾਂ ਦੀ ਦੇਖਭਾਲ ਟਾਈਮ 'ਤੇ ਕਰਨੀ ਪੈਂਦੀ ਹੈ, ਹੈ ਨਾ। ਉਹਨਾਂ ਵਾਸਤੇ ਘੋਲ ਨਹੀਂ ਹੁੰਦੀ ਗੀ। ਕਿੰਨੀ ਠੰਡ ਸੀਗੀ ਅਤੇ ਪਰ ਹੈ ਨਾ ਮਸਾਂ ਹੀ ਕਹਿ ਲਓ ਤਿੰਨ ਤਿੰਨ ਚਾਰ ਚਾਰ ਵਾਰੀ ਮੈਂ ਉਹਨਾਂ ਦੇ ਥੱਲੇ, ਹੈ ਨਾ, ਸਾਫ਼ ਕਰਨਾ, ਯਾਨੀ ਕਿ ਸੁੱਕਾ ਕਰਨਾ ਵੀ, ਫਿਰ ਜੇ ਉਹਨਾਂ ਨੇ ਗਿੱਲਾ ਕਰ ਲਿਆ ਫਿਰ ਸੁੱਕਾ ਕਰਨਾ, ਕਿਉਂਕਿ ਅੰਦਰ ਹੀ ਖੜ੍ਹੇ ਰਹਿੰਦੇ ਹੁੰਦੇ ਸੀਗੇ ਪਸ਼ੂ ਠੰਡ ਦੇ ਵਿੱਚ, ਹੈ ਨਾ। ਹੁਣ ਚਲੋ ਅੱਜ ਜਿਵੇਂ ਧੁੱਪ ਲੱਗੀ ਹੈ, ਚੱਲ ਅੱਜ ਨਵਾ ਕੇ ਬਾਹਰ ਕੱਢਤੀਆਂ ਵਿਚਾਰੀਆਂ, ਅਤੇ ਨਾਲੇ ਅੰਦਰੋਂ ਮੈਂ ਜਿਵੇਂ ਫਰਸ਼ ਵਗੈਰਾ ਧੋ ਕੇ ਫਿਰ ਸੁੱਕ ਪਾਉਣੀ। ਅਤੇ ਸੱਚੀਓ ਬਹੁਤ ਮੁਸ਼ਕਿਲ ਸੀਗਾ। ਐਂ ਸੀਗਾ ਵੀ ਜੇ ਮੰਨ ਕੇ ਚੱਲੇ ਇਹਨਾਂ ਨੂੰ ਠੰਡ ਠੁੰਡ ਲੱਗ ਗਈ ਤਾਂ ਬਹੁਤ ਔਖਾ ਹੋ ਜਾਂਦਾ, ਕਿਉਂਕਿ ਇੱਕ ਵਾਰੀ ਜਦੋਂ ਪਸ਼ੂ ਰੁੱਝ ਜਾਂਦਾ ਫਿਰ ਨਾ ਤਾਂ ਓਨੇ ਦੁੱਧ 'ਤੇ ਆਉਂਦਾ ਅਤੇ ਨਾ ਹੀ ਫਿਰ, ਹੈ ਨਾ, ਵੀ ਆਪ ਨੂੰ ਨਾਲੇ ਪੈਸੇ ਲੱਗਣ ਨੂੰ ਥਾਂ ਬਣ ਜਾਂਦਾ। ਅਤੇ ਫਿਰ ਉਸ ਤੋਂ ਬਾਅਦ ਨੂਰ ਦੇ ਡੈਡੀ ਆ ਗਏ ਸੀਗੇ ਖੇਤੋਂ, ਉਹ ਆ ਗਏ ਸੀਗੇ ਡੇਢ ਡੇਢ ਪੌਣੇ ਦੋ ਵਜੇ ਆ ਗਏ ਸੀਗੇ। ਅਤੇ ਉਹ ਕਹਿੰਦੇ ਵੀ ਚੱਲ ਕੋਈ ਨਾ, ਤੂੰ ਆਪਣਾ ਕੰਮ ਜਿਹੜਾ ਇਹ ਨਿਬੇੜ ਲੈ ਅਤੇ ਮੈਂ ਕੱਲ੍ਹ ਨੂੰ, ਸੋਰੀ, ਮੈਂ ਪਸ਼ੂਆਂ ਨੂੰ ਵੀ ਸੰਨੀ ਸੰਨੀ ਕਰ ਦੂੰਗਾ, ਵੀ ਮੈਂ ਸਾ ਸੰਭਾਲ ਲੂੰਗਾ। ਅਤੇ ਫਿਰ ਮੈਨੂੰ ਸੌਖਾ ਹੋ ਗਿਆ। ਮੈਂ ਕਿਹਾ ਵੀ ਚੱਲ ਫਿਰ ਵੀ ਮੇਰਾ ਸਾਰਾ ਕੰਮ ਅੱਜ ਹੀ ਨਿਬੜ ਜੂਗਾ, ਹੈ ਨਾ, ਨਹੀਂ ਤਾਂ ਕੱਲ੍ਹ ਨੂੰ ਫਿਰ ਮੇਰਾ ਸਾਰਾ ਦਿਨ ਫਿਰ ਯਾਨੀ ਕਿ ਇੱਥੇ ਹੀ ਲੰਘ ਜਾਣਾ ਸੀਗਾ। ਅਤੇ ਮੈਂ ਕਿਹਾ ਚੱਲ ਕੱਲ੍ਹ ਨੂੰ ਫਿਰ ਆਪਾਂ ਚੱਲ ਰੈਸਟ ਕਰ ਲਾਂਗੇ, ਦਸ ਮਿੰਟ ਧੁੱਪ ਸੇਕ ਲਾਂਗੇ, ਹੈ ਨਾ। ਕਹਿੰਦੇ ਹੁੰਦੇ ਸਹੀ ਗੱਲ ਆ, ਮੈਨੂੰ ਤਾਂ ਇਸ ਤਰ੍ਹਾਂ ਹੁੰਦਾ ਜੀ, ਕਈਆਂ ਨੂੰ ਹੁੰਦਾ ਵੀ ਸਰਦੀ ਚੰਗੀ ਲੱਗਦੀ ਹੈ, ਪਰ ਮੈਨੂੰ ਤਾਂ ਗਰਮੀ ਓ ਚੰਗੀ ਲੱਗਦੀ ਹੈ। ਮੈਨੂੰ ਐਂ ਹੁੰਦਾ ਗਰਮੀ ਲੱਗੂਗੀ, ਹੈ ਨਾ, ਤਾਂ ਪਰ ਇੰਨਾ ਵੀ ਗਰਮੀ ਦੇ ਵਿੱਚ ਕੰਮ ਧੰਦਾ, ਜਿਹੜਾ ਕੰਮ ਧੰਦੇ ਵਾਲਾ ਬੰਦਾ ਉਹਨੂੰ ਤਾਂ ਵੈਸੇ, ਹੈ ਨਾ, ਗਰਮੀ ਦੀ ਰੁੱਤ ਹੀ ਠੀਕ ਲੱਗਦੀ ਹੈ। ਮੈਨੂੰ ਤਾਂ ਠੀਕ ਲੱਗਦੀ ਹੈ, ਹੋਰ ਤਾਂ ਮੈਨੂੰ ਕਿਸੇ ਦਾ ਪਤਾ ਨਹੀਂ, ਪਰ ਮੈਨੂੰ ਤਾਂ ਗਰਮੀ ਵੀ ਵਧੀਆ ਲੱਗਦੀ ਆ। ਵੀ ਗਰਮੀ ਦੇ ਵਿੱਚ ਸਾਰਾ ਜਿਵੇਂ ਸਾਫ਼ ਸਫਾਈ ਕਰਨੀ ਵੀ ਸੌਖੀ ਆ, ਪਸ਼ੂ ਡੰਗਰ ਸਾਂਭਣਾ ਵੀ ਬਹੁਤ ਵਧੀਆ ਸੌਖਾ ਰਹਿੰਦਾ, ਹੈ ਨਾ। ਚੱਲ ਅਤੇ ਬਾਕੀ ਸਾਨੂੰ ਥੋੜ੍ਹਾ ਜਿਹਾ ਗਰਮੀ ਦੇ ਵਿੱਚ ਪਸ਼ੂਆਂ ਵਾਲੀ ਸਾਈਡ ਬਾਹਲਾ ਸੌਖਾ ਰਹਿੰਦਾ ਵੀ ਨਾ ਤਾਂ ਉੱਧਰ ਤਾਂ ਉਹ ਤਪਦੀਆਂ ਨਹੀਂ ਗੀਆਂ, ਯਾਨੀ ਕਿ ਉੱਧਰ ਯਾਨੀ ਕਿ ਠੰਡਾ ਰਹਿੰਦਾ ਵਧੀਆ, ਅੰਦਰ ਪੱਖੇ ਛੱਡੇ, ਫਰਸ਼ ਧੋਤੇ, ਅੰਦਰ ਨਵਾ ਤੀਆਂ, ਕੋਈ ਐਂ ਨਹੀਂ ਹੁੰਦਾ ਗਾ ਵੀ ਥਾਂ ਨਹੀਂ ਸੁੱਕਣਾ ਜਾਂ ਬਾਹਰ ਕਿਵੇਂ ਬੰਨਾਂਗੇ, ਧੁੱਪ ਨਹੀਂ ਨਿਕਲੀ ਜਾਂ ਕਿੱਦਾਂ, ਹੈ ਨਾ, ਇਹ ਝੰਜਟ ਜਿਹਾ ਨਹੀਂ ਹੁੰਦਾ ਗਾ।
ਤੇ ਲਓ ਜੀ, ਆਪਾਂ ਜਾਣੀ ਕਿ ਇੱਧਰ ਜਿਹੜੇ ਸੀਗੇ ਇਹ ਵਾਲੀ ਰੈਕ ਦੇ ਵਿੱਚ ਆਪਾਂ ਕੰਟੇਨਰ ਵਗੈਰਾ ਲਾਉਣੇ ਹੁੰਦੇ ਆ, ਉਹ ਵੀ ਲਾਤੇ ਸੀਗੇ। ਤੇ ਉੱਪਰ ਜਿਵੇਂ ਹਨਾ ਇਹ ਜਿਹੜਾ ਸੀਗਾ ਕੱਪੜਾ ਯਾਨੀ ਕਿ ਸਲੈਬ ਦੇ ਉੱਪਰ ਹਨਾ ਇਹ ਵਾਲਾ ਪਾਇਆ ਸੀਗਾ, ਤੇ ਇਹ ਤਾਂ ਮੈਂ ਜਦੀ ਧੋਤਾ ਸੀਗਾ, ਜਦੀ ਮੈਂ ਭਾਂਡੇ ਯਾਨੀ ਕਿ ਉੱਪਰੋਂ ਲਾਏ ਸੀਗੇ ਸਾਰੇ, ਤੇ ਜਦੀ ਪਹਿਲਾਂ ਮੈਂ ਇਹਨੂੰ ਹੀ ਧੋ ਕੇ ਪਾਇਆ ਸੀ ਧੁੱਪ ਦੇ ਵਿੱਚ। ਤੇ ਇਹ ਵੀ ਐਂ ਚਿਪ ਚਿਪ ਕਰ ਰਿਹਾ ਸੀਗਾ, ਯਾਨੀ ਕਿ ਇੰਨੀ ਚਿਕਨਾਹਟ ਜਿਹੀ ਜੰਮ ਰਹੀ ਸੀ ਇਹਦੇ ਉੱਪਰ ਵੀ। ਤੇ ਲਓ ਜੀ, ਆਪਾਂ ਇਹਨੂੰ ਵੀ ਹੁਣ ਵਧੀਆ ਸੁੱਕ ਗਿਆ ਸੀਗਾ, ਆਪਾਂ ਇਹਨੂੰ ਵਿਛਾ ਕੇ ਤੇ ਇਹਦੇ ਉੱਪਰ ਜਿਹੜੇ ਭਾਂਡੇ ਸੀਗੇ ਉਹ ਵੀ ਰੱਖ ਦਿੱਤੇ। ਤੇ ਬਾਕੀ ਇੱਧਰਲੀ ਜਿਹੜੀ ਰੈਕ ਸੀ ਆਪਣੀ, ਉਹਦੇ ਵਿੱਚ ਜਿਵੇਂ ਗਲਾਸ ਹੋ ਗਏ, ਕੌਲੀਆਂ ਹੋ ਗਈਆਂ, ਉਹ ਵੀ ਆਪਾਂ ਯਾਨੀ ਕਿ ਸਾਰੇ ਜਿਹੜੇ ਭਾਂਡੇ ਸੀਗੇ ਉਹ ਵੀ ਰੱਖ ਲਏ ਹੈਗੇ ਆ ਜਿਹੜੇ ਸਟੀਲ ਵਾਲੇ। ਤੇ ਬਾਕੀ ਫਰਿੱਜ ਵਗੈਰਾ ਵੀ ਮੈਂ ਸਾਫ਼ ਕਰ ਲਈ ਸੀਗੀ ਪਹਿਲਾਂ ਹੀ, ਯਾਨੀ ਕਿ ਪਹਿਲਾਂ ਉੱਪਰੋਂ ਜਦੋਂ ਰਸੋਈ ਸਾਰੀ ਯਾਨੀ ਕਿ ਹੈ ਨਾ ਝਾੜ ਕੇ, ਤੇ ਫਿਰ ਜਦੋਂ ਮੈਂ ਸਲੈਬ ਵਗੈਰਾ ਸਾਫ਼ ਕਰਨ ਲੱਗੀ ਸੀ ਜਦ ਹੀ ਮੈਂ ਫਰਿੱਜ ਵਗੈਰਾ ਵੀ ਸਾਫ਼ ਕਰ ਲਈ ਸੀਗੀ, ਪਰ ਮੈਂ ਉਹਦੀ ਕੋਈ ਵੀਡੀਓ ਨਹੀਂ ਬਣਾਈ ਹੈਗੀ, ਕਿਉਂਕਿ ਫਿਰ ਜੇ ਹਰ ਇੱਕ ਕੰਮ ਦੀ ਜਿੱਦਾਂ ਮੈਂ ਹੁਣ ਇੱਥੇ ਵੀ ਛੋਟੇ ਛੋਟੇ ਕੰਮ ਦੀ ਵੀਡੀਓ ਬਣਾਉਂਦੀ ਫਿਰ ਵੀਡੀਓ ਜ਼ਿਆਦਾ ਵੱਡੀ ਹੋ ਜਾਣੀ ਸੀਗੀ। ਉਸ ਤੋਂ ਬਾਅਦ ਜਿਹੜੀ ਇਹ ਮਸਾਲੇਦਾਨੀ ਸੀ ਇਹ ਵੀ ਧੋਤੀ ਸੀਗੀ ਤੇ ਇਹਦੇ ਵਿੱਚ ਯਾਨੀ ਕਿ ਇਹਨੂੰ ਵੀ ਸਾਫ਼ ਕਰ ਲਿਆ ਸੀਗਾ। ਤੇ ਹੁਣ ਆਪਾਂ ਇਹਦੇ ਵਿੱਚ ਵੀ ਯਾਨੀ ਕਿ ਸਾਰੇ ਮਸਾਲੇ ਪਾ ਕੇ ਰੱਖ ਲੈਂਦੇ ਹਾਂ, ਕਿਉਂਕਿ ਫਿਰ ਬਾਅਦ ਵਿੱਚ ਫਿਰ ਫਿਰ ਘਾਲੋਂ ਜਿਹੀ ਹੋ ਜਾਣੀ ਸੀਗੀ। ਮੈਂ ਕਿਹਾ ਹੁਣ ਨਾਲੋਂ ਨਾਲ ਪਾ ਲੈਂਦੇ ਹਾਂ। ਤੇ ਬਾਕੀ ਕੁਛ ਕੁ ਇਹ ਸਮਾਨ ਸੀਗਾ ਜਿਵੇਂ ਮਿਰਚਾਂ ਵਗੈਰਾ ਸੀ, ਹਲਦੀ ਹੁਲਦੀ, ਇਹ ਡੱਬਿਆਂ 'ਚ ਪਾਉਣ ਵਾਲੀਆਂ ਸੀ। ਮੈਂ ਕਿਹਾ ਚੱਲ ਇਹ ਵੀ ਹੁਣ ਪਾ ਹੀ ਦਿੰਦੀ ਹਾਂ ਲੱਗਦੇ ਹੱਥ। ਤੇ ਆਪਾਂ ਜਿਹੜਾ ਸਮਾਨ ਜਮਾਂ ਹੀ ਖਤਮ ਹੋਇਆ ਪਿਆ ਸੀਗਾ ਤੇ ਉਹ ਹੁਣ ਪਾਉਣ ਆਪਾਂ ਇਹਦੇ 'ਚ ਪਾ ਲੈਂਦੇ ਹਾਂ ਜੀ। ਨਾਲੇ ਤਾਂ ਮਸਾਲੇਦਾਨੀ ਭਰ ਲੈਂਦੇ ਹਾਂ ਤੇ ਬਾਕੀ ਆਪਾਂ ਡੱਬਿਆਂ ਦੇ ਵਿੱਚ ਪਾ ਲਾਂਗੇ, ਯਾਨੀ ਕਿ ਕੰਟੇਨਰ ਆਪਾਂ ਕਰ ਲਾਂਗੇ ਫਿਲ। ਤੇ ਬਾਕੀ ਕੁਛ ਕੁ ਜਿਹੜਾ ਸਮਾਨ ਸੀਗਾ ਰਾਸ਼ਨ ਵਗੈਰਾ, ਜਿਵੇਂ ਦਾਲਾਂ ਵਗੈਰਾ, ਉਹ ਤਾਂ ਥੋੜ੍ਹੀਆਂ ਥੋੜ੍ਹੀਆਂ ਜਿਹੀਆਂ ਸੀਗੀਆਂ, ਖਤਮ ਹੋਣ ਵਾਲੀਆਂ ਹੀ ਆ ਬਸ, ਤੇ ਉਹ ਲੈ ਕੇ ਆਵਾਂਗੇ ਹਾਲੇ। ਹੁਣ ਮੈਂ ਮੰਗਾਉਂਗੀ ਰਾਸ਼ਨ, ਪਹਿਲਾਂ ਮੈਨੂੰ ਐਂ ਸੀ ਮੈਂ ਰਸੋਈ ਦੀ ਸਾਫ਼ ਸਫਾਈ ਕਰਕੇ ਫੇਰ ਹੀ ਮੰਗਾਉਂਗੀ ਸਾਰਾ ਰਾਸ਼ਨ। ਤੇ ਇੱਧਰ ਮੇਰੇ ਨਾਲ ਮੈਂ ਦੇਖ ਰਹੀ ਸੀਗੀ ਵੀ ਕਿਉਂਕਿ ਵੈਸੇ ਮੈਂ ਲਿਖੀ ਤਾਂ ਹਲਦੀ ਸੀ, ਕਿਉਂਕਿ ਅਸੀਂ ਗਰਮ ਮਸਾਲਾ ਤਾਂ ਬਿਲਕੁਲ ਵੀ ਨਹੀਂ ਵਰਤਦੇ ਹੈਗੇ, ਨਾ ਗਰਮੀ ਨਾ ਸਰਦੀ। ਤੇ ਇਹ ਮੈਂ ਮੇਰੇ ਤਾਂ ਮਨ 'ਚ ਸੀਗਾ, ਮੈਂ ਉੱਪਰੋਂ ਪੜ੍ਹਿਆ ਤਾਂ ਮੈਂ ਵੀ ਨਹੀਂ ਹੈਗਾ, ਪਰ ਮੈਂ ਪੰਨਾ ਦੇਖ ਕੇ ਮੈਨੂੰ ਇਸ ਤਰ੍ਹਾਂ ਸੀਗਾ ਵੀ ਇਹ ਹਲਦੀ ਆ, ਹਲਦੀ ਪਾਊਡਰ ਆ, ਪਰ ਹਲਦੀ ਨਹੀਂ ਸੀ, ਇਹ ਗਰਮ ਮਸਾਲਾ ਸੀਗਾ। ਪਰ ਮੈਂ ਇਹਨੂੰ ਕੱਟ ਚੁੱਕੀ ਸੀ, ਨਹੀਂ ਤਾਂ ਵਾਪਸ ਕਰ ਦੇਣਾ ਸੀ। ਫਿਰ ਮੈਂ ਕਿਹਾ ਚੱਲ ਕੋਈ ਨਾ, ਹੁਣ ਇਸ ਤਰ੍ਹਾਂ ਹੀ ਰੱਖ ਲੈਂਦੇ ਹਾਂ। ਤੇ ਫਿਰ ਮੈਂ ਥੋੜ੍ਹਾ ਜਿਹਾ ਉਹਦੇ ਵਿੱਚ ਪਾ ਲਿਆ ਸੀਗਾ ਮਸਾਲੇਦਾਨੀ 'ਚ, ਯਾਨੀ ਕਿ ਇੱਕ ਕੌਲੀ ਜਿਹੀ ਦੇ ਵਿੱਚ ਪਾ ਲਿਆ ਥੋੜ੍ਹਾ ਜਿਹਾ, ਮੈਂ ਡੱਬੇ 'ਚ ਤਾਂ ਪਾਇਆ ਨਹੀਂ ਇਹਨੂੰ। ਤੇ ਉਸ ਤੋਂ ਬਾਅਦ ਫਿਰ ਆਪਾਂ ਮਸਾਲੇਦਾਨੀ ਦੇ ਵਿੱਚ ਸਾਰੇ ਮਸਾਲੇ ਵਗੈਰਾ ਪਾ ਕੇ ਉਹਨੂੰ ਵੀ ਰੱਖ ਲਿਆ ਸੀਗਾ। ਉਸ ਤੋਂ ਬਾਅਦ ਆ ਗਈ ਜੀ ਇਹ ਪਿਆਜ਼ ਤੇ ਆਲੂ ਵਗੈਰਾ ਰੱਖਣ ਵਾਲਾ ਹੈ ਨਾ, ਰੱਖਣ ਵਾਲੀ ਇਹ ਟੋਕਰੀ ਜਿਹੜੀ, ਤੇ ਇਹਨੂੰ ਵੀ ਮੈਂ ਅਲੱਗ-ਅਲੱਗ ਕਰਕੇ ਹੀ ਧੋ ਲਿਆ ਸੀਗਾ ਵਧੀਆ। ਤੇ ਹੁਣ ਆਪਾਂ ਇਹਦੇ ਵਿੱਚ ਵੀ ਪਾ ਦਿੰਦੇ ਹਾਂ ਪਿਆਜ਼ ਵਗੈਰਾ, ਤੇ ਸਾਰਾ ਸਮਾਨ ਯਾਨੀ ਕਿ ਆਪਣਾ ਜਿਹੜਾ ਹੁਣ ਸਮਝੂਗਾ।
ਤੇ ਇਕੱਲੇ ਮੇਰੇ ਕੋਲ ਇਹ ਜਿਹੜਾ ਡੱਬਾ ਸਾਹਮਣੇ ਤੁਹਾਨੂੰ ਦਿਸ ਰਿਹਾ, ਇਹਦੇ ਵਿੱਚ ਸੀਗੇ ਜੀ ਕਿਚਨ ਟਾਵਲ, ਤੇ ਸਿਰਫ ਇਹ ਮੈਂ ਭੁੱਲ ਗਈ ਜੀ ਇਹਨਾਂ ਨੂੰ ਧੁੱਪ ਲਵਾਉਣੀ, ਕਿਉਂਕਿ ਸਾਰੇ ਵੈਸੇ ਤਾਂ ਚਲੋ ਹਰ ਰੋਜ਼ ਹਨਾ ਧੋ ਕੇ ਹੀ ਆਪਾਂ ਰੱਖਦੇ ਹਾਂ ਵਿੱਚ, ਪਰ ਫਿਰ ਵੀ ਨਾ ਇਸ ਤਰ੍ਹਾਂ ਪਿਆਂ ਦੇ ਵਿੱਚ ਹੋਰ ਹੀ ਸਮੈਲ ਜਿਹੀ ਆਉਣ ਲੱਗ ਜਾਂਦੀ ਹੈ। ਤੇ ਮੈਂ ਭੁੱਲ ਗਈ ਵੀ ਇਹਨਾਂ ਨੂੰ ਡੱਬੇ ਦੇ ਵਿੱਚੋਂ ਕਿਚਨ ਟਾਵਲ ਜਿਹੜੇ ਸੀਗੇ ਉਹ ਕੱਢ ਕੇ, ਯਾਨੀ ਕਿ ਹਨਾ ਸਾਰੇ ਪੌਣੇ ਕੱਢ ਕੇ ਤੇ ਵੀ ਮੰਜੇ 'ਤੇ ਫੈਲਾ ਦਿੰਦੀ ਜਾਂ ਹਨਾ ਤੇ ਉਹਨਾਂ ਨੂੰ ਧੁੱਪ ਲੱਗ ਜਾਂਦੀ, ਤੇ ਜਾਂ ਤਣੀ 'ਤੇ ਪਾ ਦਿੰਦੀ ਹਨਾ, ਧੁੱਪ ਜੇ ਲੱਗ ਜਾਂਦੀ ਯਾਨੀ ਕਿ ਫਿਰ ਹੌਂਕ ਜਿਹਾ ਨਹੀਂ ਆਉਂਦਾ ਗਾ, ਨਾਲੇ ਡੱਬੇ ਨੂੰ ਧੁੱਪ ਲੱਗ ਜਾਂਦੀ। ਤੇ ਮੈਂ ਭੁੱਲ ਗਈ ਸੀਗੀ, ਤੇ ਫਿਰ ਮੈਂ ਕਿਹਾ ਚੱਲ ਇਹਨਾਂ ਨੂੰ ਹੁਣ ਕੱਲ੍ਹ ਨੂੰ ਧੁੱਪ ਲਵਾ ਦੂੰਗੀ। ਤੇ ਇਹ ਡੱਬਾ ਫਿਰ ਮੈਂ ਇਸ ਤਰ੍ਹਾਂ ਹੀ ਇੱਧਰ ਰੱਖਤਾ ਸੀਗਾ ਬਾਰੀ ਦੇ ਵਿੱਚ, ਤੇ ਕੱਲ੍ਹ ਨੂੰ ਧੁੱਪ ਲਵਾਉਂਗੀ। ਤੇ ਉੱਧਰ ਜਿਹੜੀ ਉਹ ਟੋਕਰੀਆਂ ਤੁਹਾਨੂੰ ਦਿਸ ਰਹੀਆਂ ਜੀ, ਉਹਦੇ ਵਿੱਚ ਸੀਗੀ ਸਬਜ਼ੀ, ਯਾਨੀ ਕਿ ਆਲੂ ਮਟਰ ਹਨਾ, ਉਹਦੇ ਵਿੱਚ ਮੈਂ ਲਸਣ ਪਿਆਜ਼ ਸਾਰਾ ਸਮਾਨ ਕੱਢ ਲਿਆ ਸੀ, ਯਾਨੀ ਕਿ ਵੀ ਹੁਣ ਸਬਜ਼ੀ ਬਣਾਵਾਂਗੇ। ਤੇ ਮੈਂ ਫਿਰ ਇਹਦੇ ਵਿੱਚ ਹੀ ਪਾ ਕੇ ਮੈਂ ਬਾਹਰ ਰੱਖਤਾ ਸੀ। ਮੈਂ ਕਿਹਾ ਚੱਲ ਹੋਰ ਬਸ ਹੁਣ ਮੇਰਾ ਤਕਰੀਬਨ ਹੀ ਕੰਮ ਜਿਹੜਾ ਸਾਰਾ ਖਤਮ ਹੀ ਸੀਗਾ ਇੱਥੇ। ਤੇ ਲਓ ਜੀ, ਇਸ ਰੂਮ ਦੀ ਵੀ ਕਲੀਨਿੰਗ ਹੋ ਚੁੱਕੀ ਆ। ਆਪਾਂ ਇੱਧਰੋਂ ਦੁਬਾਰਾ ਫਿਰ ਕਲੀਨਿੰਗ ਕਰਤੀ, ਯਾਨੀ ਕਿ ਸਮਾਨ ਦੀ ਸੈਟਿੰਗ ਵੀ ਕਰਤੀ, ਕੂਲਰ ਵਗੈਰਾ ਇੱਥੋਂ ਮੈਂ ਚੱਕਤਾ। ਤੇ ਦੇਖੋ ਹੁਣ ਨਾ ਇੰਨਾ ਮਨ ਨੂੰ ਸਕੂਨ ਮਿਲ ਰਿਹਾ, ਸਾਰਾ ਯਾਨੀ ਕਿ ਘਰ ਸਾਫ਼ ਹੋ ਗਿਆ। ਤੇ ਹਾਲੇ ਵਿਹੜੇ ਦੀ ਸਫਾਈ ਨਹੀਂ ਹੋਏਗੀ, ਕਿਉਂਕਿ ਵਿਹੜੇ 'ਚ ਵੀ ਮੈਂ ਮਿੱਟੀ ਵਗੈਰਾ ਲਾ ਦੇਣੀ ਸੀਗੀ, ਪਰ ਹੁਣ ਮੌਸਮ ਹਜੇ ਫਿਰ ਦੱਸੀ ਜਾਂਦੇ ਵੀ ਖਰਾਬ ਹੋਣਾ ਕਰਕੇ ਮੈਂ ਫਿਰ ਤਾਂ ਮੈਂ ਕਿਹਾ ਚੱਲ ਵਿਹੜਾ ਬਾਅਦ 'ਚ ਸਾਫ਼ ਕਰ ਲਾਂਗੇ, ਪਰ ਅੰਦਰਾਂ ਦੀ ਜਿਹੜੀ ਸਫਾਈ ਆ ਉਹ ਸਾਰੀ ਹੋ ਚੁੱਕੀ ਹੈ।
ਹਾਂਜੀ,
ਹੁਣ ਆਪਾਂ ਅੱਜ ਦੇ ਵਲੌਗ ਦਾ ਕਰਦੇ ਹਾਂ ਜੀ ਐਂਡ ਇੱਥੇ। ਅੱਜ ਦਾ ਵਲੌਗ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ ਜੀ, ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਜੀ ਆਪਾਂ ਤੁਹਾਨੂੰ ਨੈਕਸਟ ਵਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਤੰਦਰੁਸਤ ਰਹੋ। Bye bye.